ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਅਕਸਰ ਅਸੀਂ ਦੇਖਦੇ ਹਾਂ, ਕੁਝ ਸਮੇਂ ਬਾਅਦ ਸੈਂਟਰ ਸਰਕਾਰ ਵੱਲੋਂ ਪੰਜਾਬ ਦੇ ਜੰਮਿਆਂ ਵਾਸਤੇ ਕੁਝ ਨਾ ਕੁਝ ਜਿਹੜੇ ਮੋਰਚਾ ਖੋਲ੍ਹਣ ਦੇ ਵਾਸਤੇ ਕੁਝ ਨਾ ਕੁਝ ਫੈਸਲੇ ਅਜਿਹੇ ਲਏ ਜਾਂਦੇ ਆ ਕਿ ਪੰਜਾਬੀਆਂ ਨੂੰ ਉਸ ਦੀ ਵਿਰੋਧਤਾ ਕਰਨੀ ਪੈਂਦੀ ਹੈ, ਚਾਹੇ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਹੋਵੇ ਕਿਸਾਨੀ ਸੰਘਰਸ਼। ਹੁਣ ਇੱਕ ਹੋਰ ਕੇਂਦਰ ਸਰਕਾਰ ਵੱਲੋਂ ਦਿਨ ਦੁਪਹਿਰੇ ਮਾਰਿਆ ਗਿਆ ਡਾਕਾ ਪੰਜਾਬ ਯੂਨੀਵਰਸਿਟੀ ਦੇ ਉੱਤੇ। ਸੈਨੇਟ ਤੇ ਸਿੰਡੀਕੇਟ ਨੂੰ ਕੀਤਾ ਗਿਆ ਇਸ ਵੇਲੇ ਉਸ ਨੂੰ ਸਸਪੈਂਡ।
ਬੇਸਿਕਲੀ ਇਹ ਜਿਹੜੀ ਸੈਂਟਰ ਆ ਨਾ, ਸੈਂਟਰ ਦੀ ਸਰਕਾਰ ਸਾਡੇ ਨਾਲ ਇਹ ਇੱਕ ਬਾਕਸਿੰਗ ਮੈਚ ਖੇਡਣ ਡਈ ਆ। ਪਹਿਲਾਂ ਜੇ ਪਿੱਛੇ, ਮਤਲਬ ਕਿ ਤੁਸੀਂ ਪਿਛਲੇ 5-6 ਸਾਲਾਂ ਦੇ ਵਿੱਚ ਹੀ ਦੇਖ ਲਓ ਕੀ ਕੁਝ ਹੋ ਰਿਹਾ, ਕਿੰਨੀ ਵਾਰੀ ਸਾਡੇ ਤੇ ਅਟੈਕ ਹੋ ਰਿਹਾ। ਅਟੈਕ ਇਸ ਲਈ ਹੋ ਰਿਹਾ ਕਿ ਇਹਨਾਂ ਦੀ ਜਿਹੜੀ ਮੋਰਾਲ ਆ, ਮੋਰਾਲ ਨੂੰ ਡਾਊਨ ਕਰਨਾ। ਜਿਹੜੇ ਮੁੱਦੇ ਆ, ਇਹ ਕਦੀ ਆਪਣੇ ਮੁੱਦਿਆਂ ਵੱਲ ਕਨਸੈਂਟਰੇਟ ਹੀ ਨਾ ਕਰ ਸਕਣ। ਜਿਹੜੇ ਅਸਲੀ ਮੁੱਦੇ ਆ, ਐਜੂਕੇਸ਼ਨ ਦਾ ਮੁੱਦਾ ਸੀ, ਹੈਲਥ ਕੇਅਰ ਦਾ ਮੁੱਦਾ ਸੀ, ਉਹ ਮੁੱਦਿਆਂ ਤੋਂ ਇਹਨਾਂ ਨੂੰ ਇੰਨਾ ਡਿਵਰਟ ਕਰ ਦਿਓ ਕਿ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਟਾਈਮ ਹੈ ਸਾਰਾ ਜ਼ਾਇਆ ਹੋ ਜਾਏ। ਆਰਐਸਐਸ ਦਾ ਏਜੰਡਾ, ਇਹ ਗੋਰਿਆਂ ਦਾ ਏਜੰਡਾ ਸੀ ਕਦੀ ਪੰਜਾਬ ਦੇ ਵਿੱਚੋਂ ਐਜੂਕੇਸ਼ਨ ਖਤਮ ਕਰਨੀ। ਇਹੋ ਹੀ ਏਜੰਡੇ ਦੇ ਉੱਤੇ ਇਹ ਕੰਮ ਕਰ ਰਹੀ ਹੈ ਕਿ ਐਜੂਕੇਸ਼ਨ ਨੂੰ ਕੈਪਚਰ ਕਿੱਦਾਂ ਕਰਨਾ। ਕਿਉਂਕਿ ਤੁਸੀਂ ਵੇਖੋ, ਜਿੰਨੇ ਵੀ ਅੰਦੋਲਨ ਹੁੰਦੇ ਆ, ਅੱਜ ਨਹੀਂ, ਪਹਿਲਾਂ ਪਗੜੀ ਸੰਭਾਲ ਜੱਟਾ ਲਹਿਰ, ਪਹਿਲਾਂ ਤੋਂ ਚੱਲੋ, ਸਟੂਡੈਂਟਸ ਹੀ ਲੀਡ ਕਰਦੇ ਆ। ਜੇ ਸਟੂਡੈਂਟਸ ਨੂੰ ਤੁਸੀਂ ਅੰਨ੍ਹੇ ਕਰ ਦਿਓ, ਬੋਲੇ ਕਰ ਦਿਓ, ਕਾਣੇ ਕਰ ਦਿਓ, ਤੇ ਆਵਾਜ਼ਾਂ ਉੱਠ ਹੀ ਨਹੀਂ ਸਕਦੀਆਂ। ਔਰ ਪੰਜਾਬ ਦੇ ਵਿੱਚ ਇਹੋ ਕੁਝ ਹੁੰਦਾ ਰਿਹਾ ਪਿਛਲੇ 20-30 ਸਾਲ। ਜਿਹੜੇ ਹਿਸਾਬ ਨਾਲ ਮਾਈਗ੍ਰੇਸ਼ਨ ਹੋਈ ਆ, ਜਿਹੜੇ ਹਿਸਾਬ ਨਾਲ ਲੋਕ ਬਾਹਰਲੇ ਦੇਸ਼ਾਂ ਦੇ ਵਿੱਚ ਆਏ ਆ, ਸਾਨੂੰ ਇਸੇ ਕਰਕੇ ਪੰਜਾਬ ਦੇ ਵਿੱਚ ਇੱਕ ਚੰਗੇ ਲੋਕ, ਚੰਗੇ ਸਿਆਸਤਦਾਨ ਵਿਖੇ ਨਹੀਂ, ਕਿਉਂਕਿ ਸਟੂਡੈਂਟ ਮੂਵਮੈਂਟਾਂ ਖਤਮ ਹੋ ਗਈਆਂ। ਸਟੂਡੈਂਟ ਮੂਵਮੈਂਟਾਂ ਖਤਮ ਹੋਣ ਦੇ ਨਾਲ ਹੀ ਆਹ ਸਾਰਾ ਕੁਝ ਹੋਇਆ। ਸੋ ਇਹੋ ਹੀ ਸੈਂਟਰ ਦੀ ਪਾਲਿਸੀ ਆ ਕਿ ਅਸੀਂ ਇਹ ਸਟੂਡੈਂਟਸ ਦੀ ਜਿਹੜੀ ਸੋਚ ਆ, ਉਹਨੂੰ ਕਿੱਦਾਂ ਕੈਪਚਰ ਕਰਨਾ।
ਡਾਕਟਰ ਸਾਹਿਬ, ਅਸਲ ਮੁੱਦਾ ਪਿੱਛੇ ਬੈਕਗ੍ਰਾਉਂਡ ਦੇ ਕੀ ਹੈ? ਸਰਕਾਰ ਦੀ ਮਨਸ਼ਾ ਕੀ ਹੈ? ਉਹ ਚਾਹੁੰਦੀ ਕੀ ਹੈ?
ਭਗਤ ਸਿੰਘ ਸਾਡੇ ਹੀਰੋ ਨਹੀਂ, ਕਰਤਾਰ ਸਿੰਘ ਸਰਾਭਾ ਸਾਡਾ ਹੀਰੋ ਨਹੀਂ, ਸਾਹਿਬਜ਼ਾਦੇ ਸਾਡੇ ਹੀਰੋ ਨਹੀਂ, ਸਾਡੇ ਗੁਰੂ ਸਾਡੇ ਹੀਰੋ ਨਹੀਂ, ਗੁਰੂ ਤੇ ਆਹ ਸੀ, ਉਹ ਸੀ। ਉਹ ਜੋ ਲਿਖਣਾ ਚਾਹੁੰਦੇ ਆ, ਉਹ ਲਿਖਣਗੇ ਤੇ ਸਾਡੇ ਬੱਚਿਆਂ ਨੂੰ ਪੜ੍ਹਾਉਣਗੇ। ਸੋ ਕੈਪਚਰ ਕਰਨ ਦੀ ਗੱਲ ਆ ਐਜੂਕੇਸ਼ਨ ਸਿਸਟਮ ਨੂੰ। ਜਦ ਤੱਕ ਤੁਸੀਂ ਐਜੂਕੇਸ਼ਨ ਸਿਸਟਮ ਨੂੰ ਕੈਪਚਰ ਨਹੀਂ ਕਰਦੇ, ਤੁਸੀਂ ਲੋਕਾਂ ਦੀ ਸਪਿਰਿਟ ਨਹੀਂ ਮਾਰ ਸਕਦੇ, ਤੁਸੀਂ ਉਹਨਾਂ ਨੂੰ ਵਾਕਈ ਗੁਲਾਮ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਬੰਦਾ ਪੜ੍ਹਿਆ ਲਿਖਿਆ, ਉਹ ਕਦੀ ਕਿਸੇ ਦਾ ਗੁਲਾਮ ਨਹੀਂ ਹੁੰਦਾ। ਸੋ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਅਟੈਕ ਆ, ਗੋਰੇ ਦਾ ਵੀ ਅਟੈਕ ਸਾਡੇ ਤੇ, ਪੰਜਾਬ ਦੇ ਉੱਤੇ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਇਹੋ ਹੀ ਸੀ ਕਿ ਇਹਨਾਂ ਲੋਕਾਂ ਦੀ ਐਜੂਕੇਸ਼ਨ ਕਿੱਦਾਂ ਖਤਮ ਕਰਨੀ ਆ। ਔਰ ਅੱਜ ਫਿਰ ਉਹੀ ਅਟੈਕ ਸੈਂਟਰ ਦੀ ਸਰਕਾਰ ਜਿਹੜੀ ਆ, ਆਰਐਸਐਸ ਦੀ ਜਿਹੜੀ ਸਰਕਾਰ ਆ, ਉਹ ਪੰਜਾਬ ਦੇ ਉੱਤੇ ਉਹ ਅਟੈਕ ਕਰ ਰਹੀ ਆ।
ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਇੱਕ ਆਮ ਪ੍ਰਚਲਿਤ ਕਹਾਵਤ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ। ਅਕਸਰ ਅਸੀਂ ਦੇਖਦੇ ਹਾਂ ਕੁਝ ਸਮੇਂ ਬਾਅਦ ਸੈਂਟਰ ਸਰਕਾਰ ਵੱਲੋਂ ਪੰਜਾਬ ਦੇ ਜੰਮਿਆਂ ਵਾਸਤੇ ਕੁਝ ਨਾ ਕੁਝ ਜਿਹੜੇ ਮੋਰਚਾ ਖੋਲ੍ਹਣ ਦੇ ਵਾਸਤੇ ਕੁਝ ਨਾ ਕੁਝ ਫੈਸਲੇ ਅਜਿਹੇ ਲਏ ਜਾਂਦੇ ਆ ਕਿ ਪੰਜਾਬੀਆਂ ਨੂੰ ਉਸ ਦੀ ਵਿਰੋਧਤਾ ਕਰਨੀ ਪੈਂਦੀ ਹੈ, ਚਾਹੇ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਹੋਵੇ ਕਿਸਾਨੀ ਸੰਘਰਸ਼। ਹੁਣ ਇੱਕ ਹੋਰ ਕੇਂਦਰ ਸਰਕਾਰ ਵੱਲੋਂ ਦਿਨ ਦੁਪਹਿਰੇ ਮਾਰਿਆ ਗਿਆ ਡਾਕਾ ਪੰਜਾਬ ਯੂਨੀਵਰਸਿਟੀ ਦੇ ਉੱਤੇ, ਸੈਨੇਟ ਤੇ ਸਿੰਡੀਕੇਟ ਨੂੰ ਕੀਤਾ ਗਿਆ ਇਸ ਵੇਲੇ ਉਸ ਨੂੰ ਸਸਪੈਂਡ। ਤੇ ਇਸ ਫੈਸਲੇ ਨੂੰ ਅਸੀਂ ਕਿਵੇਂ ਦੇਖਦੇ ਹਾਂ? ਸਾਡੇ ਨਾਲ ਨੇ ਡਾਕਟਰ ਸਵੈਮਾਣ ਸਿੰਘ ਜੀ, ਉਹਨਾਂ ਨੂੰ ਪੁੱਛਦੇ ਹਾਂ ਕਿ ਜੋ ਦਿਨ ਦੁਪਹਿਰੇ ਮਾਰਿਆ ਗਿਆ ਡਾਕਾ ਹੈ ਪੰਜਾਬ ਯੂਨੀਵਰਸਿਟੀ ਦੇ ਉੱਤੇ ਕੇਂਦਰ ਸਰਕਾਰ ਦਾ, ਇਹ ਸਾਰਾ ਫੈਸਲਾ ਕਿਵੇਂ ਹੈ? ਹਾਂਜੀ ਡਾਕਟਰ ਸਾਹਿਬ, ਪੰਜਾਬੀ ਲੋਕ ਚੈਨਲ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਪੰਜਾਬ,
ਡਾਕਟਰ ਸਾਹਿਬ, ਜਿਹੜਾ ਇਹ ਫੈਸਲਾ ਆਇਆ, ਤੁਸੀਂ ਇਸ ਦੇ ਉੱਤੇ ਪਹਿਲਾ ਪ੍ਰਤੀਕਰਮ ਕੀ ਦਿਓਗੇ?
ਵੇਖੋ ਗੱਲ ਇਹ ਆ, ਮੇਰੀ ਕਾਫੀ ਜਿਹੜੀ ਔਨ ਗਰਾਊਂਡ ਉੱਥੇ ਟੀਮ ਆ, ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਕਿਉਂਕਿ ਬਹੁਤ ਬੱਚੇ ਜਿਹੜੇ ਵਿੱਚੋਂ ਉਹ ਕਿਸਾਨੀ ਅੰਦੋਲਨ ਦੇ ਵਿੱਚ ਵੀ ਉਹਨਾਂ ਨੇ ਹਿੱਸਾ ਲਿਆ ਸੀ ਔਰ ਟਾਈਮ ਦੀ ਟਾਈਮ ਜਿਹੜੇ ਸੰਘਰਸ਼ ਪੰਜਾਬ ਦੇ ਵਿੱਚ ਹੁੰਦੇ ਆ, ਸਟੂਡੈਂਟਸ ਦਾ ਸਦਾ ਹੀ ਵੱਡਾ ਹੱਥ ਹੁੰਦਾ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜੋ ਸੰਘਰਸ਼ ਆ, ਜੋ ਕੁਝ ਹੋ ਰਿਹਾ ਪੰਜਾਬ ਦੇ ਵਿੱਚ, ਜਿੱਦਾਂ ਆਪਾਂ ਬਾਕਸਿੰਗ ਵੇਖਦੇ ਆ ਨਾ, ਇੱਕ ਬਾਕਸਿੰਗ ਮੈਚ ਵਿੱਚ ਬਾਕਸਰ ਕੀ ਕਰਦਾ, ਹੌਲੀ ਹੌਲੀ ਮੁੱਕੇ ਮਾਰੀ ਜਾਂਦਾ, ਮੁੱਕੇ ਮਾਰੀ ਜਾਂਦਾ, ਪਹਿਲਾ ਰਾਊਂਡ, ਦੂਜਾ ਰਾਊਂਡ, ਤੀਜਾ ਰਾਊਂਡ, ਹੌਲੀ ਹੌਲੀ ਜਾ ਕੇ ਉਹ ਮੁੱਕਿਆਂ ਦਾ ਜਿਹੜਾ ਅਸਰ ਹੋਣਾ ਸ਼ੁਰੂ ਹੁੰਦਾ। ਜਾਂ ਹੋਰ ਵੀ ਮੈਂ ਤੁਹਾਨੂੰ ਐਗਜ਼ਾਮਪਲਸ ਦੇ ਸਕਦਾ। ਬੇਸਿਕਲੀ ਇਹ ਜਿਹੜੀ ਸੈਂਟਰ ਆ ਨਾ, ਸੈਂਟਰ ਦੀ ਸਰਕਾਰ ਸਾਡੇ ਨਾਲ ਇਹ ਇੱਕ ਬਾਕਸਿੰਗ ਮੈਚ ਖੇਡਣ ਡਈ ਆ। ਪਹਿਲਾਂ ਜੇ ਪਿੱਛੇ ਮਤਲਬ ਕਿ ਤੁਸੀਂ ਪਿਛਲੇ 5-6 ਸਾਲਾਂ ਦੇ ਵਿੱਚ ਹੀ ਵੇਖ ਲਓ ਕੀ ਕੁਝ ਹੋ ਰਿਹਾ, ਕਿੰਨੀ ਵਾਰੀ ਸਾਡੇ ਤੇ ਅਟੈਕ ਹੋ ਰਿਹਾ। ਅਟੈਕ ਇਸ ਲਈ ਹੋ ਰਿਹਾ ਕਿ ਇਹਨਾਂ ਦੀ ਜਿਹੜੀ ਮੋਰਾਲ ਆ, ਮੋਰਾਲ ਨੂੰ ਡਾਊਨ ਕਰਨਾ, ਇਹਨਾਂ ਦੀ ਜਿਹੜੇ ਮੁੱਦੇ ਆ, ਇਹ ਕਦੀ ਆਪਣੇ ਮੁੱਦਿਆਂ ਵੱਲ ਕਨਸੈਂਟਰੇਟ ਹੀ ਨਾ ਕਰ ਸਕਣ। ਜਿਹੜੇ ਅਸਲੀ ਮੁੱਦੇ ਆ, ਐਜੂਕੇਸ਼ਨ ਦਾ ਮੁੱਦਾ ਸੀ, ਹੈਲਥ ਕੇਅਰ ਦਾ ਮੁੱਦਾ ਸੀ, ਉਹ ਮੁੱਦਿਆਂ ਤੋਂ ਇਹਨਾਂ ਨੂੰ ਇੰਨਾ ਡਿਵਰਟ ਕਰ ਦਿਓ ਕਿ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਇਹਨਾਂ ਦਾ ਜਿਹੜਾ ਟਾਈਮ ਹੈ ਸਾਰਾ ਜਾਇਆ ਹੋ ਜਾਏ। ਔਰ ਅਸਲ ਵਿੱਚ ਗੱਲ ਇਹ ਆ ਐਜੂਕੇਸ਼ਨ ਦੀ, ਐਜੂਕੇਸ਼ਨ ਨੂੰ ਟੇਕ ਓਵਰ ਕਰਨਾ RSS ਦਾ ਏਜੰਡਾ, ਇਹ ਗੋਰਿਆਂ ਦਾ ਏਜੰਡਾ ਸੀ ਕਦੀ ਪੰਜਾਬ ਦੇ ਵਿੱਚੋਂ ਐਜੂਕੇਸ਼ਨ ਖਤਮ ਕਰਨੀ।
ਜੀ ਜੀ
ਇਹੋ ਹੀ ਏਜੰਡੇ ਦੇ ਉੱਤੇ ਇਹ ਕੰਮ ਕਰੀਏ ਕਿ ਐਜੂਕੇਸ਼ਨ ਨੂੰ ਕੈਪਚਰ ਕਿੱਦਾਂ ਕਰਨਾ, ਕਿਉਂਕਿ ਤੁਸੀਂ ਵੇਖੋ ਜਿੰਨੇ ਵੀ ਅੰਦੋਲਨ ਹੁੰਦੇ ਆ, ਅੱਜ ਨਹੀਂ ਪਹਿਲਾਂ ਪਗੜੀ ਸੰਭਾਲ ਜੱਟਾ ਲਹਿਰ ਪਹਿਲਾਂ ਤੋਂ ਚੱਲੋ, ਸਟੂਡੈਂਟਸ ਹੀ ਲੀਡ ਕਰਦੇ ਆ।
ਜੇ ਸਟੂਡੈਂਟਸ ਨੂੰ ਤੁਸੀਂ ਅੰਨ੍ਹੇ ਕਰ ਦੋ, ਬੋਲੇ ਕਰ ਦੋ, ਕਾਣੇ ਕਰ ਦੋ, ਤੇ ਆਵਾਜ਼ਾਂ ਉੱਠ ਹੀ ਨਹੀਂ ਸਕਦੀਆਂ। ਔਰ ਪੰਜਾਬ ਦੇ ਵਿੱਚ ਇਹੋ ਕੁਝ ਹੁੰਦਾ ਰਿਹਾ ਪਿਛਲੇ 20-30 ਸਾਲ। ਜਿਹੜੇ ਹਿਸਾਬ ਨਾਲ ਮਾਈਗ੍ਰੇਸ਼ਨ ਹੋਈ ਆ, ਜਿਹੜੇ ਹਿਸਾਬ ਨਾਲ ਲੋਕ ਬਾਹਰਲੇ ਦੇਸ਼ਾਂ ਦੇ ਵਿੱਚ ਆਏ ਆ, ਸਾਨੂੰ ਇਸੇ ਕਰਕੇ ਪੰਜਾਬ ਦੇ ਵਿੱਚ ਇੱਕ ਚੰਗੇ ਲੋਕ, ਚੰਗੇ ਸਿਆਸਤਦਾਨ ਵਿਖੇ ਨਹੀਂ, ਕਿਉਂਕਿ ਸਟੂਡੈਂਟ ਮੂਵਮੈਂਟਾਂ ਖਤਮ ਹੋ ਗਈਆਂ। ਸਟੂਡੈਂਟ ਮੂਵਮੈਂਟਾਂ ਖਤਮ ਹੋਣ ਦੇ ਨਾਲ ਹੀ ਆ ਸਾਰਾ ਕੁਝ ਹੋਇਆ। ਸੋ ਇਹੋ ਹੀ ਸੈਂਟਰ ਦੀ ਪਾਲਿਸੀ ਆ ਕਿ ਅਸੀਂ ਇਹ ਸਟੂਡੈਂਟਸ ਦੀ ਜਿਹੜੀ ਸੋਚ ਆ, ਉਹਨੂੰ ਕਿੱਦਾਂ ਕੈਪਚਰ ਕਰਨਾ। ਦਿੱਲੀ ਦੇ ਵਿੱਚ ਜਿਹੜੀ JNU ਆ, ਉਹਨੂੰ ਕੈਪਚਰ ਕੀਤਾ ਤੇ ਪੰਜਾਬ ਦਾ ਜਿਹੜਾ ਐਜੂਕੇਸ਼ਨ ਸਿਸਟਮ, ਇਹਨੂੰ ਕੈਪਚਰ ਕਰਕੇ ਇਹਨਾਂ ਨੂੰ ਅੰਨ੍ਹੇ ਕਾਣੇ ਕਰਨਾ। ਤੇ ਪਰ ਮੈਂ ਧੰਨਵਾਦ ਕਰਦਾ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਆ, ਉਹ ਪੰਜਾਬ ਦੀਆਂ ਸਿਆਸੀ ਪਾਰਟੀਆਂ ਜਿਹੜੀਆਂ ਇਕੱਠੀਆਂ ਹੋ ਕੇ ਉਹਨਾਂ ਦਾ ਸਾਥ ਦੇ ਰਹੀਆਂ, ਕਿਸਾਨ ਜਥੇਬੰਦੀਆਂ ਜਿਹੜਾ ਉਹਨਾਂ ਦਾ ਸਾਥ ਦਿੰਦੀਆਂ, ਹੋਰ ਜਥੇਬੰਦੀਆਂ। ਔਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ 10 ਤਰੀਕ ਨੂੰ ਵੱਡਾ ਅੰਦੋਲਨ ਹੋਣ ਜਾ ਰਿਹਾ, ਸਾਰੇ ਪੰਜਾਬ ਨੂੰ ਇਹਨਾਂ ਬੱਚਿਆਂ ਦਾ ਸਾਥ ਦੇਣਾ ਚਾਹੀਦਾ ਕਿ ਆਪਾਂ ਆਪਣੀ ਯੂਨੀਵਰਸਿਟੀਆਂ ਬਚਾ ਸਕੀਏ, ਆਪਣੀ ਪੜ੍ਹਾਈ, ਐਜੂਕੇਸ਼ਨ ਬਚਾ ਸਕੀਏ।
ਡਾਕਟਰ ਸਾਹਿਬ, ਅਸਲ ਮੁੱਦਾ ਪਿੱਛੇ ਬੈਕਗ੍ਰਾਉਂਡ ਦੇ ਕੀ ਹੈ? ਸਰਕਾਰ ਦੀ ਮਨਸ਼ਾ ਕੀ ਹੈ? ਉਹ ਚਾਹੁੰਦੀ ਕੀ ਹੈ?
ਵੇਖੋ, ਇਹ ਯੂਨੀਵਰਸਿਟੀ ਅੱਜ ਦੀ ਤੇ ਬਣੀ ਨਹੀਂ, 100 ਸਾਲ ਤੋਂ ਪੁਰਾਣੀ ਯੂਨੀਵਰਸਿਟੀ ਹੈ ਜਿਹੜੀ ਚੱਲ ਰਹੀ ਆ।
ਜੀ
ਔਰ ਜੋ ਇਹਨਾਂ ਦੀ ਸਰਕਾਰ ਦੀ ਮਨਸ਼ਾ, ਉਹ ਤੁਹਾਡੇ ਅੱਗੇ ਹੀ ਆ। ਜੋ ਕੁਝ ਪਹਿਲਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਹੋਇਆ, ਜੋ ਇਹਨਾਂ ਨੇ ਖਾਲਸਾ ਕਾਲਜ ਦੇ ਨਾਲ ਕੀਤਾ, ਬੇਸਿਕਲੀ ਸਾਡੇ ਜਿਹੜੇ ਪੜ੍ਹਾਈ ਦੇ ਜਿਹੜੇ ਕੇਂਦਰ ਆ, ਐਜੂਕੇਸ਼ਨ ਦੇ ਜਿਹੜੇ ਕੇਂਦਰ ਆ, ਉਹਨਾਂ ਨੂੰ ਕੈਪਚਰ ਕਰਨਾ। ਸਾਨੂੰ ਅਸੀਂ ਕਿਹੜਾ ਇਤਿਹਾਸ ਪੜ੍ਹਦੇ ਆ, ਉਹ ਇਹ ਡਿਕਟੇਟ ਕਰਨਾ ਚਾਹੁੰਦੇ ਆ। ਇਹ ਕਿਹੜੀ ਬੋਲੀ ਦੇ ਵਿੱਚ ਪੜ੍ਹਨਾ, ਇਹ ਡਿਕਟੇਟ ਕਰਨਾ ਚਾਹੁੰਦੇ ਆ। ਬੇਸਿਕਲੀ ਪੰਜਾਬੀਆਂ ਨੂੰ ਪੰਜਾਬੀ ਤੋਂ ਦੂਰ ਲੈ ਕੇ ਜਾਣ ਦੀ ਇੱਕ ਕੋਸ਼ਿਸ਼ ਆ, ਸਾਡੇ ਇਤਿਹਾਸ ਨੂੰ ਸਾਡੇ ਤੋਂ ਦੂਰ। ਸਾਨੂੰ ਉਹ ਹੀ ਜੋ ਮੈਂ ਦੇਖੋ, ਇਹ ਗੋਰੇ ਦੀ ਪਾਲਿਸੀ ਜਿਹੜੀ ਹੈ ਨਾ, ਗੋਰੇ ਆਂਹਦੇ ਨਹੀਂ ਕਿ ਗੋਰੇ ਚਲ ਗਏ ਤੇ ਆਹ ਛੱਡ ਗਏ, ਇਹੋ ਹੀ ਬੇਸਿਕਲੀ ਉਹਨਾਂ ਦੀ ਪਾਲਿਸੀ ਆ ਕਿ ਇਹਨਾਂ ਨੂੰ ਉਹ ਪੜ੍ਹਾਈਏ ਜੋ ਅਸੀਂ ਚਾਹੁੰਦੇ ਆ। ਕਿ ਜਦੋਂ ਪੜ੍ਹਾਈ ਸਾਨੂੰ ਉਹਨਾਂ ਨੇ ਦਿੱਤੀ ਤੇ ਫਿਰ ਬੋਲਾਂਗੇ ਵੀ ਉਹਨਾਂ ਦੀ ਬੋਲੀ ਨਾ। ਗੱਲ ਇਹ ਆ, ਜੇ ਸਾਨੂੰ ਬੁੱਕਾਂ ਕਿਤਾਬਾਂ ਦੇ ਵਿੱਚ ਉਹ ਲਿਖਿਆ ਹੋਊਗਾ ਕਿ ਆਹ ਤੁਹਾਡੇ ਹੀਰੋ ਆ ਤੇ ਆਹ ਤੁਹਾਡੇ ਵਿਲਨ ਆ, ਤੇ ਅੱਜ ਨਹੀਂ ਤੇ ਕੱਲ ਨਹੀਂ ਤੇ 20 ਨਹੀਂ ਤੇ 30 ਨਹੀਂ ਤੇ 40 ਸਾਲਾਂ ਨੂੰ ਅਸੀਂ ਉਹਨਾਂ ਦੀ ਬੋਲੀ ਬੋਲਾਂਗੇ ਕਿ ਹਾਂ ਬਈ, ਉਹ ਬੰਦੇ ਚੰਗੇ ਸੀ। ਆ ਕੀ ਉਹ ਜਿਹੜਾ ਜੇਲ੍ਹ ਦੇ ਵਿੱਚ ਜਿਨ੍ਹਾਂ ਦੇ ਜਿੱਤੇ ਇਹਨਾਂ ਨੇ ਮੂਵੀ ਵੀ ਬਣਾਈ ਆ, ਉਹ ਜੀ ਸਾਡੇ ਹੀਰੋ ਆ। ਉਹ RSS ਦਾ ਬੰਦਾ ਕਿਹੜਾ ਜਿਹਨੇ, ਮੈਨੂੰ ਉਹਦਾ ਨਾਮ ਹੀ ਨਹੀਂ, ਮਤਲਬ ਕਿ ਦਿਮਾਗ 'ਚ ਵੀ ਨਿਕਲ ਗਿਆ। ਭਗਤ ਸਿੰਘ ਸਾਡੇ ਹੀਰੋ ਨਹੀਂ, ਕਰਤਾਰ ਸਿੰਘ ਸਰਾਭਾ ਸਾਡਾ ਹੀਰੋ ਨਹੀਂ, ਸਾਹਿਬਜ਼ਾਦੇ ਸਾਡੇ ਹੀਰੋ ਨਹੀਂ, ਸਾਡੇ ਗੁਰੂ ਸਾਡੇ ਹੀਰੋ ਨਹੀਂ, ਗੁਰੂ ਤੇ ਆਹ ਸੀ, ਉਹ ਸੀ। ਉਹ ਜੋ ਲਿਖਣਾ ਚਾਹੁੰਦੇ ਆ ਉਹ ਲਿਖਣਗੇ ਤੇ ਸਾਡੇ ਬੱਚਿਆਂ ਨੂੰ ਪੜ੍ਹਾਉਣਗੇ। ਸੋ ਕੈਪਚਰ ਕਰਨ ਦੀ ਗੱਲ ਆ ਐਜੂਕੇਸ਼ਨ ਸਿਸਟਮ ਨੂੰ। ਜਦ ਤੱਕ ਤੁਸੀਂ ਐਜੂਕੇਸ਼ਨ ਸਿਸਟਮ ਨੂੰ ਕੈਪਚਰ ਨਹੀਂ ਕਰਦੇ, ਤੁਸੀਂ ਲੋਕਾਂ ਦੀ ਸਪਿਰਿਟ ਨਹੀਂ ਮਾਰ ਸਕਦੇ, ਤੁਸੀਂ ਉਹਨਾਂ ਨੂੰ ਵਾਕਈ ਗੁਲਾਮ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਬੰਦਾ ਪੜ੍ਹਿਆ ਲਿਖਿਆ ਉਹ ਕਦੀ ਕਿਸੇ ਦਾ ਗੁਲਾਮ ਨਹੀਂ ਹੁੰਦਾ। ਸੋ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਅਟੈਕ ਆ, ਗੋਰੇ ਦਾ ਵੀ ਅਟੈਕ ਸਾਡੇ ਤੇ ਪੰਜਾਬ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਇਹੋ ਹੀ ਸੀ ਕਿ ਇਹਨਾਂ ਲੋਕਾਂ ਦੀ ਐਜੂਕੇਸ਼ਨ ਕਿੱਦਾਂ ਖਤਮ ਕਰਨੀ ਆ। ਔਰ ਅੱਜ ਫਿਰ ਉਹੀ ਅਟੈਕ ਸੈਂਟਰ ਦੀ ਸਰਕਾਰ ਜਿਹੜੀ ਆ, RSS ਦੀ ਜਿਹੜੀ ਸਰਕਾਰ ਆ, ਉਹ ਪੰਜਾਬ ਦੇ ਉੱਤੇ ਉਹ ਅਟੈਕ ਕਰ ਰਹੀ ਆ ਕਿ ਸਾਡੀ ਐਜੂਕੇਸ਼ਨ, ਸਾਡੀ ਮੋਰਾਲ ਜਿਹੜੀ ਆ ਉਹਨੂੰ ਚੈਲੰਜ ਕਰ ਰਹੀ ਆ, ਸਾਡੇ ਇਤਿਹਾਸ ਨੂੰ ਚੈਲੰਜ ਕਰ ਰਹੀ ਆ। ਪਰ ਅਗੇਨ ਮੈਂ ਧੰਨਵਾਦੀ ਆ ਉਹਨਾਂ ਸਟੂਡੈਂਟਸ ਦਾ ਜਿਹੜੇ ਖੜੇ ਆ ਔਰ ਉਸ ਜਿਹੜੀ ਵੱਡੀ ਇੱਕ ਸਰਕਾਰ ਆ ਉਹਦੇ ਖਿਲਾਫ ਉਹਨਾਂ ਨੇ ਇੱਕ ਮੋਰਚਾ ਸ਼ੁਰੂ ਕੀਤਾ, ਜਿਹਦੀ ਹੁਣ ਬੈਕਿੰਗ ਸਾਰਾ ਪੰਜਾਬ ਕਰ ਰਿਹਾ।
ਡਾਕਟਰ ਸਾਹਿਬ, ਇਹ ਜਿਹੜੇ ਫੈਸਲੇ ਹੁੰਦੇ ਆ ਜਾਂ ਫਿਰ ਪੰਜਾਬ ਯੂਨੀਵਰਸਿਟੀ ਦੇ ਉੱਤੇ ਕਬਜ਼ਾ ਕਰਨ ਦੀ ਨੀਤੀ ਜਿਹੜੀ ਇੱਕ ਦਿਨ ਤਾਂ ਹੋਣੀਗੀ, ਜਿਹੜੇ ਪਿੱਛੇ ਬੈਕਗ੍ਰਾਉਂਡ ਤੇ ਕੰਮ ਚੱਲਦੇ ਸੀ, ਇਹ ਸਾਰੇ ਕਾਸੇ ਦਾ ਜਵਾਬ ਪੰਜਾਬ ਸਰਕਾਰ ਕਿਉਂ ਨਹੀਂ ਦੇ ਸਕੀ?
ਵੇਖੋ, ਗੱਲ ਤਾਂ ਉਹ ਨਾ, ਅਸੀਂ ਮੁੱਦੇ ਸਾਨੂੰ ਪਤਾ ਹੀ ਨਹੀਂ। ਜੇ ਜਦੋਂ ਆਪਾਂ ਇਲੈਕਸ਼ਨਾਂ ਲੜੀਆਂ, ਅਸੀਂ 1000 ਰੁਪਇਆ ਦੇਵਾਂਗੇ, ਅਸੀਂ ਫ੍ਰੀ ਦੀ ਬਿਜਲੀ ਦੇਵਾਂਗੇ ਔਰ ਲੋਕਾਂ ਨੇ ਉਸ ਤੇ ਵੋਟਾਂ ਪਾਤੀਆਂ। ਸਭ ਤੋਂ ਪਹਿਲਾਂ ਜੈਸੇ ਲੋਕ ਜੈਸੀ ਅਵਾਮ ਐਸਾ ਹੀ ਰਾਜਾ। ਜੇ ਸਾਡੀ ਅਵਾਮ ਨਹੀਂ ਸਿਆਣੀ ਹੋਈ, ਜੇ ਸਾਡੀ ਅਵਾਮ ਨੂੰ ਨਹੀਂ ਪਤਾ ਲੱਗਾ ਕਿ ਸਾਡੀ ਬੋਲੀ ਕਿੰਨੀ ਜ਼ਰੂਰੀ ਆ, ਐਜੂਕੇਸ਼ਨ ਕਿੰਨੀ ਜ਼ਰੂਰੀ ਆ, ਜੇ ਅਸੀਂ ਆਪਣੀਆਂ ਸਰਕਾਰਾਂ ਤੋਂ ਮੰਗ ਨਹੀਂ ਕਰ ਸਕਦੇ। ਹੁਣ ਤਰਨਤਾਰਨ ਦੇ ਵਿੱਚ ਇਲੈਕਸ਼ਨ ਹੋ ਰਹੀ ਆ, ਉੱਥੇ ਕਿਹੜਾ ਬੰਦਾ ਐਜੂਕੇਸ਼ਨ ਦੀ ਗੱਲ ਕਰ ਰਿਹਾ, ਕਿਹੜਾ ਬੰਦਾ ਗੱਲ ਕਰ ਰਿਹਾ ਪੰਜਾਬੀ ਦੀ, ਕਿਹੜਾ ਗੱਲ ਕਰ ਰਿਹਾ ਕਿ ਆ ਜਿਹੜੇ ਹੜ੍ਹ ਆਏ ਆ ਇਹਨਾਂ ਹੜ੍ਹਾਂ ਦੀ ਪ੍ਰੋਪਰ ਇਨਵੈਸਟੀਗੇਸ਼ਨ ਕਦੋਂ ਹੋਣੀ ਹੈ? ਨਹੀਂ। ਸਾਡੇ ਮੁੱਦੇ ਕੀ ਆ? ਮੁੱਦਿਆਂ ਤੋਂ ਸਾਨੂੰ ਦੂਰ ਕੀਤਾ ਜਾਂਦਾ। ਜਦੋਂ ਮੁੱਦਿਆਂ ਤੋਂ ਲੋਕ ਦੂਰ ਹੋ ਗਏ ਤੇ ਸਿਆਸਤਦਾਨ ਤੇ ਆਪੇ ਹੀ ਦੂਰ ਹੋਣਗੇ। ਸੋ ਸਿਆਸਤਦਾਨਾਂ ਦਾ ਧਿਆਨ ਉੱਧਰ ਹੀ ਜਾਊਗਾ ਜਿੱਧਰ ਅਵਾਮ ਦਾ ਜਾਂਦਾ। ਇਸ ਲਈ ਅਵਾਮ ਦੇ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਆਪਣੀ ਸਰਕਾਰਾਂ ਨੂੰ ਜਗਾਈ ਰੱਖੀਏ ਔਰ ਜੋ ਕੰਮ ਅੱਜ ਪੰਜਾਬ ਯੂਨੀਵਰਸਿਟੀ ਦੇ ਬੱਚੇ ਕਰ ਰਹੇ ਆ ਸ਼ਲਾਘਾਯੋਗ ਆ। ਔਰ ਗੱਲ ਇਹ ਹੋਈ ਆ, ਹਰ ਇੱਕ ਪੰਜਾਬੀ ਨੂੰ ਇਹ ਗੱਲ ਸਮਝਣੀ ਚਾਹੀਦੀ ਆ, ਜਦ ਤੱਕ ਸਾਡੇ ਪੜ੍ਹਾਈ ਦੇ ਕੇਂਦਰ ਠੀਕ ਆ, ਸਾਡੇ ਨਾਲ ਆ, ਪੰਜਾਬੀ ਪੜ੍ਹਾਉਂਦੇ ਆ, ਸਾਡਾ ਇਤਿਹਾਸ ਪੜ੍ਹਾਉਂਦੇ ਆ, ਸਾਡੇ ਲੋਕਾਂ ਦੇ ਵਿੱਚ ਉਹ ਸਪਿਰਿਟ ਜਿਹੜੀ ਆ, ਮੀਰ ਮੰਨੂ ਦੇ ਟਾਈਮ ਦੀ ਜਿਹੜੀ ਸਪਿਰਿਟ ਆ, ਸਿੱਖਾਂ ਦੀ ਸਪਿਰਿਟ ਕਹਿ ਲਓ, ਪੰਜਾਬੀਆਂ ਦੀ ਸਪਿਰਿਟ ਆ, ਉਹ ਜ਼ਿੰਦਾ ਰਹੂਗੀ। ਪਰ ਜਿੱਦਣ ਸਾਡੇ ਇਤਿਹਾਸ ਵਿੱਚ ਉਹਨਾਂ ਦੇ ਪੰਨੇ ਪਾੜੇ ਗਏ, ਅਸੀਂ ਉਹ ਇਤਿਹਾਸ ਪੜ੍ਹਨਾ ਬੰਦ ਕਰਤਾ, ਨਾਲ ਦੀ ਨਾਲ ਦਿੱਲੀ ਅੰਦੋਲਨ ਵਰਗੀਆਂ ਜਿਹੜੀਆਂ ਲੜਾਈਆਂ ਵਾ ਮੁੱਕ ਜਾਣਗੀਆਂ, ਕਿਉਂਕਿ ਸਾਨੂੰ ਪੜ੍ਹਾਇਆ ਹੀ ਨਹੀਂ ਹੋ ਜਾਣਾ, ਸਾਨੂੰ ਪੜ੍ਹਾਇਆ ਹੀ ਉਹ ਹੋਰ ਕੁਝ ਜਾਣਾ ਕਿ ਆਹ ਹੀਰੋ ਆ, ਆਹ ਜਿਹੜੇ ਲੋਕ ਆ ਜਿਹੜੇ ਇੱਦਾਂ ਅੰਦੋਲਨ ਕਰਦੇ ਆ ਇਹ ਜ਼ੀਰੋ ਆ, ਜਿਹੜੀ ਆਜ਼ਾਦੀ ਆ ਉਹ ਇਹਨਾਂ ਲੋਕਾਂ ਨੇ ਦਵਾਈ ਆ, RSS ਨੇ ਦਵਾਈ ਆ, ਆਹ ਜਿਹੜੇ ਲੋਕ ਸੀ ਭਗਤ ਸਿੰਘ ਵਰਗੇ ਤੇ ਅੱਤਵਾਦੀ ਸੀ। ਸੋ ਗੱਲ ਉਹੀ ਆ, ਆਪਣੀ ਪੜ੍ਹਾਈ ਨੂੰ ਬਚਾਉਣਾ, ਆਪਣੀ ਐਜੂਕੇਸ਼ਨ ਨੂੰ ਬਚਾਉਣਾ ਜ਼ਿੰਮੇਵਾਰੀ ਆ ਹਰ ਇੱਕ ਨਾਗਰਿਕ ਦੀ, ਸਿਟੀਜ਼ਨ ਦੀ। ਔਰ ਬੜਾ ਜ਼ਰੂਰੀ ਅੱਜ ਪੰਜਾਬ ਨੂੰ ਕਿ ਉਹ ਆਪਣੇ ਉਹਨਾਂ ਸਟੂਡੈਂਟਸ ਦਾ ਸਾਥ ਦੇਵੇ।
ਜੇ ਕੇਂਦਰ ਸਰਕਾਰ ਆਪਣੇ ਫੈਸਲੇ ਦੇ ਉੱਤੇ ਅਡਿੰਗ ਰਹਿੰਦੀ ਹੈ, ਉਹ ਆਪਣੇ ਫੈਸਲੇ ਨੂੰ ਨਹੀਂ ਬਦਲਦੀ, ਤੇ ਵਿਦਿਆਰਥੀਆਂ ਦਾ ਜਾਂ ਫਿਰ ਜਿਹੜੀਆਂ ਪੰਜਾਬ ਦੇ ਇਸ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਸੰਘਰਸ਼ ਕਰ ਰਹੀ ਜਥੇਬੰਦੀਆਂ, ਉਹਨਾਂ ਦਾ ਫੈਸਲਾ ਅੱਗੇ ਕੀ ਹੋਣਾ ਚਾਹੀਦਾ?
ਵੇਖੋ, ਸਭ ਤੋਂ ਵੱਡੀ ਗੱਲ ਆ ਕਿ ਇਹ ਆਪਾਂ ਹਾਰ ਨਹੀਂ ਸਕਦੇ। ਜਿੱਦਾਂ ਦਿੱਲੀ ਅੰਦੋਲਨ 'ਚ ਆਪਾਂ ਗੱਲ ਕਰਦੇ ਆ ਨਾ, ਜਾਂ ਜੀਰੇ ਫੈਕਟਰੀ ਦਾ ਮੋਰਚਾ ਸੀ ਉਦੋਂ ਆਪਾਂ ਗੱਲ ਕਰਦੇ ਸੀ, ਸਭ ਪੰਜਾਬੀਆਂ ਨੂੰ ਇਹ ਸਮਝਣਾ ਚਾਹੀਦਾ ਅਸੀਂ ਇਹ ਲੜਾਈ ਨਹੀਂ ਹਾਰ ਸਕਦੇ। ਜਿਹੜੇ ਹਿਸਾਬ ਨਾਲ ਉੱਥੋਂ ਦੀ ਡੈਮੋਕ੍ਰੇਸੀ ਖਤਮ ਕੀਤੀ ਜਾ ਰਹੀ ਆ, ਉੱਥੋਂ ਦੀ ਸੈਨੇਟ ਖਤਮ ਕੀਤੀ ਜਾ ਰਹੀ ਆ, ਸਿੰਡੀਕੇਟ ਜਿਹੜਾ ਉੱਥੋਂ ਦਾ ਖਤਮ ਕੀਤਾ ਗਿਆ, ਕਿ ਜਿਹੜੇ ਲੋਕ, ਮਤਲਬ ਕਿ ਹਰ ਇੱਕ ਬੰਦੇ ਨੂੰ ਸਮਝਣਾ ਚਾਹੀਦਾ ਕਿ ਹੋ ਕੀ ਰਿਹਾ। ਪੰਜਾਬ ਯੂਨੀਵਰਸਿਟੀ ਤੋਂ ਜਿਹੜੇ ਲਾਇਕ ਬੱਚੇ ਹੋਣਗੇ, ਜਿਹੜੇ ਪੜ੍ਹੇ ਲਿਖੇ ਬੱਚੇ ਹੋਣਗੇ, ਜਾਂ ਸਾਡੇ ਸਿਆਸਤਦਾਨ ਆ, ਜਿਹੜੇ ਪਿਕਡ ਲੋਕ ਆ, ਉਹ ਲੋਕਾਂ ਨੂੰ ਉੱਥੇ ਇੱਕ ਸੀਟ ਮਿਲਦੀ ਆ ਕਿ ਤੁਸੀਂ ਡਿਸਾਈਡ ਕਰਨਾ ਕਿ ਅੱਗੇ ਪੰਜਾਬ ਯੂਨੀਵਰਸਿਟੀ ਕਿੱਧਰ ਜਾਊਗੀ। ਉਹਦੀ ਥਾਂ ਤੇ ਅਸੀਂ ਹੈਂਡ ਪਿਕਡ ਲੋਕ, ਹੈਂਡ ਪਿਕਡ ਕਿਹਦੇ ਹੋਣੇ ਆ? ਸਰਕਾਰਾਂ ਦੇ ਹੈਂਡ ਪਿਕਡ ਲੋਕ ਜਿਹੜੇ ਆ ਉਹ ਡਿਸਾਈਡ ਕਰਨਗੇ ਕਿ ਇਹ ਜਿਹੜੀ ਪੰਜਾਬ ਯੂਨੀਵਰਸਿਟੀ ਉੱਤੇ ਕੀ ਪੜ੍ਹਾਇਆ ਜਾਊਗਾ, ਕੀ ਨਹੀਂ ਪੜ੍ਹਾਇਆ ਜਾਊਗਾ, ਕਿੱਦਾਂ ਪੜ੍ਹਾਇਆ ਜਾਊਗਾ। ਸੋ ਗੱਲ ਇਹ ਆ ਕਿ ਇਹ ਲੜਾਈ ਅਸੀਂ ਨਹੀਂ ਹਾਰ ਸਕਦੇ। ਸਾਡੇ ਜਿਹੜੇ ਪੜ੍ਹਾਈ ਦੇ ਕੇਂਦਰ।
ਡਾਕਟਰ ਸਾਹਿਬ, ਜਿਹੜਾ ਇਹ ਫੈਸਲਾ ਹੁਣ ਪੰਜਾਬ ਸਰਕਾਰ ਦੇ ਮੰਤਰੀਆਂ ਵੱਲੋਂ ਜਾਂ ਫਿਰ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਵੀ ਇਹ ਜੋ ਫੈਸਲਾ ਹੋਇਆ ਹੈ ਕੇਂਦਰ ਸਰਕਾਰ ਦਾ, ਇਹ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਹੈ। ਜੇ ਇਹ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਹੈ, ਕੀ ਇਸ ਫੈਸਲੇ ਨੂੰ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ?
ਸਭ ਤੋਂ ਵੱਡੀ ਅਦਾਲਤ ਹੁੰਦੀ ਆ ਜਿਹੜੀ ਲੋਕਾਂ ਦੀ ਅਦਾਲਤ ਆ।
ਜੀ।
ਕੋਰਟਾਂ ਦੇ ਵਿੱਚ ਪੈ ਗਏ। ਇਹ ਆਪਾਂ ਕਿਸਾਨੀ ਮੋਰਚਿਆਂ ਦੇ ਵਿੱਚ ਵੀ ਇਹ ਗੱਲ ਕਰਦੇ ਆ ਕਿ ਜਦੋਂ ਉੱਥੋਂ ਤੱਕ ਗੱਲ ਚੱਲ ਗਈ ਨਾ, ਉਹ ਤੇ ਅੱਗੇ ਇਹਨਾਂ ਦੇ ਪੱਪਟ ਆ। ਸੋ ਗੱਲ ਜੇ ਕਹੀਏ ਕਿ ਸੰਵਿਧਾਨਿਕ, ਜੇ ਵੇਖੋ ਇਸ ਟਾਈਮ ਤੇ ਜਿਹੜੀ ਸੈਂਟਰ ਦੀ ਸਰਕਾਰ ਆ, ਉਹ ਇਸ ਵੇਲੇ ਪੰਜਾਬ ਨੂੰ ਜਾਂ ਹੋਰ ਇਲਾਕਿਆਂ ਨੂੰ ਐ ਟਰੀਟ ਕਰ ਰਹੀ ਹੈ ਕਿ ਜਿੱਦਾਂ ਉਹਨਾਂ ਦੀਆਂ ਕਾਲੋਨੀਆਂ ਹੋਣ। ਇੱਕ ਫੈਡਰਲ ਸਟਰਕਚਰ ਵਾਂਗੂ ਨਹੀਂ ਟਰੀਟ ਕਰ ਰਹੀ, ਇਦਾਂ ਟਰੀਟ ਕਰ ਰਹੀ ਹੈ ਕਿ ਜਿੱਦਾਂ ਇਹ ਸਟੇਟਾਂ ਇਹਨਾਂ ਦੀਆਂ ਕਾਲੋਨੀਆਂ ਹੋਣ, ਗੋਰਿਆਂ ਦੇ ਟਾਈਮ ਤੇ ਜਿੱਦਾਂ ਤੁਸੀਂ ਆਹ ਕਰਨਾ, ਇੱਥੋਂ ਨਦੀ ਜਾਊਗੀ, ਇੱਥੋਂ ਸੜਕ ਨਿਕਲੂਗੀ, ਇੱਥੇ ਆਹ ਇੰਡਸਟਰੀ ਲੱਗੂਗੀ, ਆਹ ਕਾਨੂੰਨ ਤੁਹਾਨੂੰ ਫੋਲੋ ਕਰਨੇ ਪੈਣੇ ਆ। ਇੰਡੀਆ ਇੱਕ ਫੈਡਰਲ ਸਟੇਟ ਆ। ਫੈਡਰਲ ਦੀਆਂ ਕੁਝ ਜਿਹੜੇ ਰਾਈਟਸ ਆ, ਉਹ ਫੈਡਰਲ ਦੇ ਰਾਈਟਸ ਆ, ਉਹ ਸਟੇਟਾਂ ਦੇ ਰਾਈਟਸ ਆ। ਸੋ ਮੈਨੂੰ ਲੱਗਦਾ ਕੋਰਟ 'ਚ ਜਾਣਾ ਸਾਡੀ ਜ਼ਿੰਮੇਵਾਰੀ ਨਹੀਂ, ਉਹ ਸੈਂਟਰ ਦੀ ਆ ਕਿ ਤੁਸੀਂ ਜਾ ਕੇ ਸਾਨੂੰ ਦੱਸੋ ਕਿ ਬਈ ਕੀ ਕਰਨਾ। ਜੇ ਲੋਕ ਖੜੇ ਹੋ ਜਾਣ, ਜੇ ਪੰਜਾਬ ਇਕੱਠਾ ਹੋ ਜੇ ਔਰ ਸਮਝੇ ਸਾਡੀ ਜ਼ਿੰਮੇਵਾਰੀ ਔਰ ਇਹ ਸਾਡੀ ਲੜਾਈ ਆ, ਕਦੀ ਹੋ ਹੀ ਨਹੀਂ ਸਕਦਾ ਕਿ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਇਹ ਜੋ ਕਰਨਾ ਚਾਹੁੰਦੀ ਆ ਉਹ ਕਦੀ ਨਹੀਂ ਕਰੂਗੀ। ਪਰ ਸਾਡੇ ਲੋਕਾਂ ਨੂੰ ਜਾਗਣਾ ਪੈਣਾ, ਆਵਾਜ਼ ਬੁਲੰਦ ਕਰਨੀ ਪੈਣੀ ਆ ਔਰ ਸਮਝਣਾ ਪੈਣਾ ਕਿ ਇਹ ਕਿੱਡਾ ਵੱਡਾ ਮੁੱਦਾ ਵਾ ਜਿਹਦੇ ਉੱਤੇ ਉਹ ਲੋਕ ਲੜ ਰਹੇ ਆ ਪੰਜਾਬ ਦੇ ਵਿੱਚ ਇਸ ਟਾਈਮ ਤੇ।
ਡਾਕਟਰ ਸਾਹਿਬ, ਜਿਵੇਂ ਕਿਸਾਨੀ ਸੰਘਰਸ਼ ਦੇ ਵਿੱਚ ਉਹ ਮੋਰਚਾ ਏਡਾ ਵੱਡਾ ਹੋ ਗਿਆ ਸੀ, ਉਹ ਸੰਘਰਸ਼ ਬਹੁਤ ਵੱਡਾ ਬਣ ਗਿਆ ਸੀ, ਤੁਹਾਨੂੰ ਲੱਗਦਾ ਵੀ ਇਹ ਜਿਹੜਾ ਸੰਘਰਸ਼ ਹੈ ਇਹ ਵੀ ਉਸ ਦੇ ਕਾਬਲ, ਉਸ ਤੱਕ ਪਹੁੰਚ ਸਕਦਾ, ਓਡਾ ਵੱਡਾ ਹੋ ਸਕਦਾ?
ਗੱਲ ਵੇਖੋ, ਕੋਈ ਵੀ ਅੰਦੋਲਨ ਹੁੰਦਾ ਨਾ, ਉਸ ਅੰਦੋਲਨ ਨੂੰ ਖਰੀਦਣ ਦੇ ਲਈ ਬੜੀਆਂ ਆਵਾਜ਼ਾਂ ਖੜੀਆਂ ਉੱਠਦੀਆਂ। ਤੁਹਾਡੀ ਕੀਮਤ ਲੱਗਦੀ ਆ, ਰਾਈਟ, ਕਿ ਤੁਸੀਂ ਕਿੰਨੇ 'ਚ ਵਿਕੋਗੇ, ਕਿੰਨੇ 'ਚ ਤੁਸੀਂ ਆਪਣਾ ਅੰਦੋਲਨ ਖਤਮ ਕਰੋਗੇ। ਇਹੋ ਹੀ ਕੁਝ ਉਸ ਅੰਦੋਲਨ ਦੇ ਵਿੱਚ ਕੋਸ਼ਿਸ਼ ਹੋਊਗੀ ਕਿ ਬਈ ਤੁਹਾਨੂੰ ਆਹ ਕਰ ਦਾਂਗੇ, ਤੁਸੀਂ ਆਹ ਕਰ ਦਿਓ, ਆਹ ਵੇਖੋ ਆਹ ਵਾਲੀ ਮੰਗ ਮੰਨ ਲਾਂਗੇ। ਸੈਂਟਰ ਨੇ ਕੀਤਾ ਵੀ ਆ ਕਿ ਆਹ ਵੇਖੋ ਅਸੀਂ ਰੱਦ ਕਰਤਾ, ਨਵਾਂ ਪਾਸ ਕਰਤਾ, ਉੱਤੇ ਡੇਟ ਨਹੀਂ ਲਿਖੀ। ਸੋ ਗੱਲ ਇਹ ਹੋਈ ਆ, ਉਹਨਾਂ ਲੋਕਾਂ ਨੂੰ ਜੇ ਅਸੀਂ ਆਪਣੀ ਲੜਾਈ ਸਮਝਾਂਗੇ ਕਿ ਇਹ ਸਾਡੀ ਲੜਾਈ ਕੀ ਆ, ਔਰ ਇਕੱਲੀ ਇਹ ਪੰਜਾਬ ਯੂਨੀਵਰਸਿਟੀ ਤੱਕ ਨਹੀਂ ਸੀਮਤ, ਇਹ ਪੰਜਾਬ ਦੀਆਂ ਹੋਰ ਯੂਨੀਵਰਸਿਟੀਆਂ ਤੱਕ ਆ ਕਿ ਇਹ ਸਾਡੇ ਜਿਹੜੇ ਪੜ੍ਹਾਈ ਦੇ ਕੇਂਦਰ ਆ ਪੰਜਾਬ ਦੇ ਵਿੱਚ, ਉਹਨਾਂ ਵਿੱਚ ਸੈਂਟਰ ਦੀ ਸਰਕਾਰ ਦੀ ਕੋਈ ਇੰਟਰਫੇਰੈਂਸ ਨਹੀਂ ਚਾਹੀਦੀ।
ਜੀ।
ਔਰ ਉੱਥੋਂ ਦੀਆਂ ਜਿਹੜੀਆਂ ਬਾਡੀਜ਼ ਆ, ਵੇਖੋ ਬਹੁਤ ਯੂਨੀਵਰਸਿਟੀਆਂ ਇਸ ਵੇਲੇ ਇੰਡੀਆ ਦੀਆਂ ਜਿੱਥੇ RSS ਦੇ ਬੰਦੇ ਹੈਂਡ ਪਿਕ ਕਰਕੇ ਉੱਥੇ ਲਿਆਏ ਜਾਂਦੇ ਆ, ਉਹਨਾਂ ਨੂੰ ਉੱਥੋਂ ਦੇ ਚਾਂਸਲਰ ਬਣਾਇਆ ਜਾਂਦਾ, ਉੱਥੋਂ ਦੀ ਸੈਨੇਟ ਦੇ ਵਿੱਚ ਫਿੱਟ ਕੀਤਾ ਜਾਂਦਾ। ਇਹ ਸ਼ਰੇਆਮ ਗੁੰਡਾਗਰਦੀ ਹੈ ਸਰਕਾਰ ਦੀ, ਸੈਂਟਰ ਦੀ ਸਰਕਾਰ ਦੀ। ਸੋ ਮੈਂ ਇਹੋ ਹੀ ਕਹੂੰਗਾ ਕਿ ਇਹਨੂੰ ਕੱਲੀ ਪੰਜਾਬ ਯੂਨੀਵਰਸਿਟੀ ਤੱਕ ਸੀਮਤ ਨਹੀਂ, ਇੱਕ ਹਿਸਾਬ ਦੀ ਇੱਕ ਲਹਿਰ ਪੈਦਾ ਕੀਤੀ ਜਾਵੇ ਕਿ ਪੰਜਾਬ ਦੀ ਜਿਹੜਾ ਐਜੂਕੇਸ਼ਨ ਸਿਸਟਮ ਆ, ਇਹਦੇ ਵਿੱਚ ਸੈਂਟਰ ਦੀ ਸਰਕਾਰ ਦੀ ਕੋਈ ਵੀ ਨਹੀਂ, ਸਾਨੂੰ ਵਿੱਚ ਕੁਝ ਵੀ ਨਹੀਂ ਚਾਹੀਦਾ। ਜੋ ਵੀ ਇੱਥੇ ਹੋਣਾ, ਜੋ ਇੱਥੇ ਪੜ੍ਹਾਇਆ ਜਾਣਾ, ਉਹ ਪੰਜਾਬ ਡਿਸਾਈਡ ਕਰੂਗਾ। ਔਰ ਪੰਜਾਬ ਦੇ ਜਿਹੜੇ ਵਿਗਿਆਨਿਕ ਆ, ਕਿ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਲੋਕ ਨਹੀਂ ਹੈਗੇ, ਪੰਜਾਬ ਦੇ ਵਿੱਚ ਸਿਆਣੇ ਲੋਕ ਨਹੀਂ ਹੈਗੇ, ਹਿਸਟੋਰੀਅਨ ਨਹੀਂ ਹੈਗੇ? ਪੰਜਾਬ ਦੇ ਹਿਸਟੋਰੀਅਨ, ਪੰਜਾਬ ਦੇ ਜਿਹੜੇ ਸਿਆਣੇ ਲੋਕ ਆ, ਵਿਗਿਆਨਿਕ ਆ, ਉਹ ਡਿਸਾਈਡ ਕਰਨਗੇ ਕਿ ਇੱਥੋਂ ਦਾ ਜਿਹੜਾ ਕਰਿਕੂਲਮ ਕੀ ਹੋਊਗਾ, ਕੀ ਸਾਡੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ।
ਤੁਸੀਂ ਕਿਸਾਨੀ ਸੰਘਰਸ਼ ਦਾ ਬਹੁਤ ਵੱਡਾ ਅੰਗ ਰਹੇ ਹੋ, ਹਿੱਸਾ, ਤੁਸੀਂ ਉੱਥੇ ਸੇਵਾ ਕੀਤੀ ਹੈ। ਜੇ ਇਸ ਗੱਲਬਾਤ ਨੂੰ ਵਿਦਿਆਰਥੀ ਯੂਨੀਅਨ, ਜਿਹੜੇ ਵਿਦਿਆਰਥੀ ਨੇਤਾ ਸੰਘਰਸ਼ ਕਰ ਰਹੇ ਹੋ, ਸੁਣਦੇ ਹੋਣ, ਤੁਸੀਂ ਉਹਨਾਂ ਲਈ ਕੋਈ ਖਾਸ ਸੁਨੇਹਾ ਦੇਣਾ ਚਾਹੋ?
ਵੇਖੋ, ਅਸੀਂ ਉਹਨਾਂ ਦੇ ਨਾਲ ਆ, ਸਾਡੇ ਬੱਚੇ ਉਹਨਾਂ ਦੀ ਇਹੋ ਯੂਨੀਵਰਸਿਟੀ ਵਿੱਚ ਸਾਡੇ ਕਿੰਨੇ ਜਿਹੜੇ ਟੀਮ ਦੇ ਮੈਂਬਰ ਹੀ ਉਹਨਾਂ ਦੇ ਇਸ ਵੇਲੇ ਨਾਲ ਬਹਿੰਦੇ ਆ। ਸੋ ਅਸੀਂ ਤੇ ਉਹਨਾਂ ਦੇ ਨਾਲ ਆ, ਔਰ ਜਿੱਥੋਂ ਵੀ ਲੋੜ ਦੇ ਹਿਸਾਬ ਨਾਲ ਜੋ ਵੀ ਸਾਨੂੰ ਦੱਸਿਆ ਜਾਊਗਾ ਕਿ ਤੁਸੀਂ ਆਹ ਕਰੋ, ਅਸੀਂ ਉਹਨਾਂ ਦੇ ਨਾਲ ਆ, ਹਰ ਇੱਕ ਦਮ ਉਹਨਾਂ ਦੇ ਨਾਲ ਆ। ਬਾਕੀ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਲੜਾਈ ਬਹੁਤ ਵੱਡੀ ਆ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹੜੇ ਹਿਸਾਬ ਨਾਲ ਅਮਰੀਕਾ ਦੇ ਵਿੱਚ ਵੀਜ਼ੇ ਬੰਦ ਹੋ ਗਏ ਆ, ਕੈਨੇਡਾ ਦੇ ਵਿੱਚ ਵੀਜ਼ੇ ਬੰਦ ਹੋ ਗਏ ਆ, ਜਿਹੜਾ ਇੱਕ ਰਾਹ ਸੀ ਸਾਡੇ ਸਟੂਡੈਂਟਸ ਲਈ ਕਿ ਅਸੀਂ ਬਾਹਰ ਭੱਜ ਜਾਂਦੇ ਸਾਂ, ਹੁਣ ਹੌਲੀ ਹੌਲੀ ਬੰਦ ਹੋ ਗਿਆ। ਸਾਨੂੰ ਹੁਣ ਸਮਝਣਾ ਪੈਣਾ, ਔਰ ਸਟੂਡੈਂਟਸ ਦੀਆਂ ਜਿਹੜੀਆਂ ਲੜਾਈਆਂ ਤੁਸੀਂ ਅਗਲੇ ਆਉਣ ਵਾਲੇ ਸਾਲਾਂ 'ਚ ਵੇਖੋਗੇ, ਕਿਉਂਕਿ ਜਿਹੜੇ ਬੱਚੇ ਪਹਿਲਾਂ ਬਾਹਰ ਭੱਜ ਜਾਂਦੇ ਸੀ, ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਭੱਜ ਨਹੀਂ ਪਾਉਣਾ, ਸਾਨੂੰ ਆਪਣਾ ਘਰ ਹੀ ਸਾਫ਼ ਕਰਨਾ ਪੈਣਾ। ਸੋ ਜਿਹੋ ਜਿਹਾ ਸੰਘਰਸ਼ ਤੁਸੀਂ ਅੱਜ ਪੰਜਾਬ ਯੂਨੀਵਰਸਿਟੀ 'ਚ ਵੇਖਣ ਦਾ ਜੋ, ਇਹ ਥਾਂ ਥਾਂ ਤੇ ਹੋਣਾ। ਸੋ ਪਰ ਇੱਕ ਗੱਲ ਹੋਰ ਪੰਜਾਬੀਆਂ ਨੂੰ ਸਮਝਣਾ ਪੈਣਾ, ਕੋਈ ਵੀ ਸੰਘਰਸ਼ ਜਿਹੜੇ ਆ ਉਹ ਸਟੂਡੈਂਟਸ ਹੀ ਕੈਰੀ ਔਨ ਕਰਦੇ ਹੁੰਦੇ ਆ। ਸੋ ਆਪਣੇ ਬੱਚਿਆਂ ਦਾ ਜਿਹੜਾ ਪਿੱਠ ਥਾਪਣੀ, ਉਹਨਾਂ ਦੇ ਨਾਲ ਖੜੇ ਹੋਣਾ ਸਾਡੀ ਜ਼ਿੰਮੇਵਾਰੀ। ਪਰ ਨਾਲ ਮੈਂ ਸਟੂਡੈਂਟਸ ਨੂੰ ਇੱਕ ਵੀ ਗੱਲ ਕਹਿਣਾ, ਬਹੁਤ ਵਾਰੀ ਕੀ ਹੁੰਦਾ ਕਿ ਅਸੀਂ ਸੰਘਰਸ਼ ਕਰਦੇ ਆਪਣੀਆਂ ਪੜ੍ਹਾਈ, ਐਜੂਕੇਸ਼ਨ ਨੈਗਲੈਕਟ ਕਰ ਦਿੰਦੇ ਹਾਂ। ਇਹ ਗੱਲ ਦਾ ਬਹੁਤ ਧਿਆਨ ਰੱਖਿਓ ਕਿ ਤੁਹਾਡੀਆਂ ਕਿਤਾਬਾਂ ਤੁਹਾਡੇ ਨਾਲ ਚਾਹੀਦੀਆਂ। ਜਿੱਥੇ ਤੁਸੀਂ ਸੰਘਰਸ਼ ਕਰ ਰਹੇ ਹੋ, ਕਿਤਾਬਾਂ ਆਪਣੀਆਂ ਨਾਲ ਰੱਖੋ, ਨਾਲ ਪੜ੍ਹਾਈ ਕਰੋ। ਇਹ ਨਾ ਹੋਵੇ ਜਿਹੜੇ ਚੰਗੇ ਬੱਚੇ ਆ ਉਹ ਪਿੱਛੇ ਰਹਿ ਜਾਣ। ਇਤਿਹਾਸ ਵਿੱਚ ਇਦਾਂ ਹੀ ਹੁੰਦਾ ਰਿਹਾ, ਸੰਘਰਸ਼ੀ ਲੋਕ ਜੇਲ੍ਹਾਂ ਦੇ ਵਿੱਚ ਤੇ ਜਿਹੜੇ ਚੋਰ ਉਚੱਕੇ ਉਹ ਬਾਅਦ ਵਿੱਚ ਸੀਟਾਂ ਦੇ ਉੱਤੇ। ਸੋ ਮੈਂ ਸੰਘਰਸ਼ ਕਰਦੇ ਬੱਚਿਆਂ ਨੂੰ ਇਹੋ ਗੱਲ ਕਹੂੰਗਾ ਕਿ ਸੰਘਰਸ਼ ਜੇ ਤੁਸੀਂ ਲੰਬਾ ਕਰਨਾ, ਆਪਣੇ ਆਪ ਵੱਲ ਵੀ ਇੱਕ ਵਾਰੀ ਝਾਤੀ ਜ਼ਰੂਰ ਮਾਰਿਓ। ਤੁਹਾਡੀ ਪੜ੍ਹਾਈ ਨਹੀਂ ਪਿੱਛੇ ਪੈਣੀ ਚਾਹੀਦੀ। ਪੜ੍ਹੀ ਜਾਓ, ਐਜੂਕੇਸ਼ਨ ਆਪਣੀ ਨਾਲ ਰੱਖੋ ਤੇ ਸੰਘਰਸ਼ ਕਰਦੇ ਰਹੋ। ਸਾਰਾ ਪੰਜਾਬ, ਹਰ ਇੱਕ ਪੰਜਾਬੀ ਤੁਹਾਡੇ ਨਾਲ ਆ। ਤੁਹਾਨੂੰ ਸਲੂਟ ਆ ਕਿ ਤੁਸੀਂ ਐਡੀ ਵੱਡੀ ਲੜਾਈ ਜਿਹੜੀ ਵਿੱਢੀ ਆ, ਔਰ ਇਹ ਇਕੱਲੀ ਤੁਹਾਡੀ ਯੂਨੀਵਰਸਿਟੀ ਦੀ ਲੜਾਈ ਨਹੀਂ, ਇਹ ਹਰ ਇੱਕ ਪੰਜਾਬ ਦੇ ਜਿਹੜੇ ਐਜੂਕੇਸ਼ਨ ਕੇਂਦਰ ਆ ਉਹਦੀ ਲੜਾਈ ਆ ਜਿਹੜੀ ਤੁਸੀਂ ਲੜ ਰਹੇ ਹੋ।
ਤੁਹਾਡਾ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
ਧੰਨਵਾਦ।